ਇੱਕ ਪਰਿਵਾਰ ਦਾ ਮੈਂਬਰ ਹੋ ਸਕੇ ਤਾਂ ਇਹ ਵੀਡੀਓ ਜ਼ਰੂਰ ਵੇਖੇ ਜਾਂ ਉਹਦੇ ਤੱਕ ਪਹੁੰਚ ਜਾਵੇ ਤਾਂ ਬਹੁਤ ਚੰਗੀ ਗੱਲ ਆ। ਜਿਵੇਂ ਤੁਸੀਂ ਪਹਿਲਾਂ ਵੀਡੀਓ ਨੂੰ ਪਿਆਰ ਕਰਦੇ ਹੋ, ਕਿਉਂ ਵੀ ਪਹੁੰਚ ਜਾਵੇ, ਕਿਉਂਕਿ ਜਿਹੜੇ ਲੋਕ ਇੱਕ ਜਿਹਾ ਦੁੱਧ ਤੇ ਪਲੱਸ ਇੱਕ ਜਿਹੀਆਂ ਸਬਜ਼ੀਆਂ ਖਾਂਦੇ ਨੇ, ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਵੱਡੇ ਪੱਧਰ ਤੇ ਤਬਾਹ ਹੋ ਰਹੀ ਆ। ਤੁਸੀਂ ਸਭ ਜਾਣਦੇ ਹੋ ਕਿ ਅੱਜ ਜਿਹੜਾ ਸਮਾਂ ਵਿਗਿਆਨਿਕ ਸਮਾਂ ਆ, ਕਿਸੇ ਲੋਕਾਂ ਨੂੰ ਤਬਾਹ ਕਰਨ ਦੇ ਲਈ, ਕਿਸੇ ਪਰਿਵਾਰਾਂ ਦੇ ਪਰਿਵਾਰ ਨੂੰ ਤਬਾਹ ਕਰਨ ਦੇ ਲਈ ਉਹਦੇ ਨਾਲ ਛੋਟਾ ਜਿਹਾ ਹੀ ਕੰਮ ਹੁੰਦਾ ਕਿ ਹਾਰਮੋਨਸ ਵਿਗੜਾਉਣੇ, ਜਾਂ ਉਹਨਾਂ ਲੋਕਾਂ ਦੇ ਜਿਹੜੇ ਉਹ ਲੋਕ ਚੀਜ਼ ਖਾਣਗੇ, ਉਹਨਾਂ ਦੇ ਹਾਰਮੋਨਸ ਵਿਗੜ ਜਾਣ, ਜਿਹਦੇ ਨਾਲ ਉਹਨਾਂ ਦੇ ਬੱਚਿਆਂ ਦੀ ਜਾਂ ਉਹਨਾਂ ਦੀ ਜ਼ਿੰਦਗੀ ਹੀ ਤਬਾਹ ਹੋ ਜਾਵੇ। ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਬੱਚਿਆਂ ਦੀ ਜ਼ਿੰਦਗੀ ਤਬਾਹ ਹੋ ਰਹੀ ਆ, ਬਹੁਤ ਸਾਰੇ ਬੱਚੇ ਕੁਰਾਹੇ ਪੈ ਰਹੇ ਨੇ, ਉਹਦੇ ਨਾਲ ਮਾਪਿਆਂ ਨੂੰ ਵੀ ਥਾਂ ਥਾਂ ਸ਼ਰਮਿੰਦਾ ਹੋਣਾ ਪੈ ਰਿਹਾ। ਅੱਜ ਸਾਡੇ ਬੱਚਿਆਂ ਦੇ ਵਿੱਚੋਂ ਬਚਪਨਾ ਖਤਮ ਹੋ ਰਿਹਾ ਹੈ ਤੇ ਬੱਚੇ ਛੇਤੀ ਜਵਾਨ ਹੋ ਰਹੇ ਨੇ, ਉਹਨਾਂ ਦੇ ਕੱਦ ਨਹੀਂ ਵੱਧ ਰਹੇ। ਉਹਦਾ ਕਾਰਨ ਕੀ ਹੈ ਕਿ ਅਸੀਂ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਦਿੰਦੇ ਜਿਹੜੀਆਂ ਗੱਲਾਂ ਸ਼ੈਤਾਨ ਲੋਕਾਂ ਨੇ, ਦੁਸ਼ਮਣ ਲੋਕਾਂ ਨੇ ਸਾਨੂੰ ਸਹਿਜੇ ਸਹਿਜੇ ਸਾਡੀ ਝੋਲੀ 'ਚ ਪਾ ਦਿੱਤੀਆਂ ਤਾਂ ਅਸੀਂ ਉਹ ਅਪਣਾ ਲਈਆਂ। ਜਿਹੜੇ ਲੋਕ ਮੱਝਾਂ ਨੂੰ ਜਾਂ ਟੀਕਾ ਲੱਗਦਾ ਆ ਆਕਸੀਟੋਸਿਨ, ਆਕਸੀਟੋਸਿਨ ਇੰਜੈਕਸ਼ਨ, ਜਿਹਨੂੰ ਮੱਝਾਂ ਨੂੰ ਦੁੱਧ ਚੋਣ ਲਈ ਵਰਤਿਆ ਜਾਂਦਾ, ਉਹ ਟੀਕਾ ਲਾਇਆ ਦੁੱਧ ਪੀਂਦੇ ਨੇ, ਕਿਉਂਕਿ ਅਕਸਰ ਕੁਝ ਮੱਝਾਂ ਜਿਹੜੀਆਂ ਹੁੰਦੀਆਂ ਨੇ 4-5 ਮਹੀਨੇ ਬਾਅਦ ਦੁੱਧ ਦੇਣਾ ਛੱਡ ਦਿੰਦੀਆਂ ਨੇ। ਪਰ ਕਈ ਲੋਕ ਕੀ ਕਰਦੇ, ਉਹ ਟੀਕਾ ਲਾ ਕੇ ਮੱਝ ਚੋਂਦੇ ਨੇ ਜਾਂ ਹੋਰ ਪਸ਼ੂ ਨੂੰ ਵੀ ਟੀਕਾ ਲਾ ਕੇ ਚੋਂਦੇ ਨੇ। ਕੋਈ ਵੀ ਦੁੱਧ ਦੇਣ ਵਾਲਾ ਪਸ਼ੂ ਹੋਵੇ, ਉਹਨੂੰ ਟੀਕਾ ਲਾ ਕੇ ਤੇ ਉਹ ਮੁੜ ਕੇ ਪਸ਼ਮ ਜਾਂਦਾ ਤੇ ਉਹਦਾ ਦੁੱਧ ਚੋ ਲਿਆ ਜਾਂਦਾ ਹੈ। ਉਹ ਦੁੱਧ ਕਈ ਲੋਕ ਘਰਾਂ 'ਚ ਵੀ ਪੀਂਦੇ ਨੇ ਜਾਂ ਬਾਹਰ ਵੇਚ ਦਿੰਦੇ ਨੇ। ਜੇ ਘਰ 'ਚ ਵੀ ਪੀਂਦੇ ਤਾਂ ਵੀ ਪਾਪ ਆ ਤੇ ਬਾਹਰ ਵੇਚਦੇ ਤਾਂ ਵੀ ਪਾਪ ਆ। ਇਸੇ ਤਰ੍ਹਾਂ ਕਈ ਲੋਕ ਕੀ ਕਰਦੇ ਨੇ, ਸਬਜ਼ੀਆਂ ਨੂੰ ਇੰਜੈਕਸ਼ਨ ਲਾ ਲੈਂਦੇ ਨੇ ਤਾਂ ਕਿ ਉਹ ਸੋਚਦੇ ਸਬਜ਼ੀ ਰਾਤੋਂ ਰਾਤ ਹੀ ਬੜੀ ਮੋਟੀ ਹੋ ਜੂਗੀ, ਜਿਵੇਂ ਕੱਦੂ ਕਾਫੀ ਮੋਟਾ ਹੋ ਗਿਆ, ਬੈਂਗਣ ਕਾਫੀ ਮੋਟਾ ਹੋ ਗਿਆ, ਜਿਹਨੂੰ ਬਤਾਊਂ ਕਹਿ ਦਿੰਦੇ ਨੇ, ਜਾਂ ਕਈ ਹੋਰ ਸਬਜ਼ੀਆਂ। ਤੇ ਉਹ ਬੜੇ ਖੁਸ਼ ਹੁੰਦੇ ਨੇ, ਰਾਤੀਂ ਟੀਕਾ ਲਾਇਆ, ਜੜ੍ਹਾਂ ਦੇ ਵਿੱਚ ਕਿੰਨੀਆਂ ਸਬਜ਼ੀਆਂ ਲੱਗਣ ਲੱਗ ਪਈਆਂ, ਉਹ ਸਬਜ਼ੀਆਂ ਤੋੜ ਤੋੜ ਖਾਂਦੇ ਨੇ ਜਾਂ ਉਹ ਵੇਚ ਦਿੰਦੇ ਨੇ। ਹੁਣ ਜਿਨ੍ਹਾਂ ਨੇ ਇਹ ਸਬਜ਼ੀਆਂ ਦੀ ਜੜ੍ਹਾਂ 'ਚ ਟੀਕਾ ਲਾਉਂਦੇ ਨੇ ਜਾਂ ਪਸ਼ੂ ਨੂੰ ਲਾਉਂਦੇ ਨੇ, ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੇ ਮਨੁੱਖੀ ਹਾਰਮੋਨਸ ਨੇ ਉਹ ਬਹੁਤ ਤੇਜ਼ੀ ਨਾਲ ਵਿਗੜ ਰਹੇ ਨੇ, ਉਹਨਾਂ ਦਾ ਸੰਤੁਲਨ ਖਰਾਬ ਹੋ ਰਿਹਾ। ਉਹ ਖਰਾਬ ਕਿੰਜ ਹੋ ਰਿਹਾ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਵਿੱਚੋਂ ਬਚਪਨਾ ਖਤਮ ਹੋ ਰਿਹਾ, ਬਚਪਨ ਦੀਆਂ ਆਦਤਾਂ ਖਤਮ ਹੋ ਜਾਂਦੀਆਂ ਤੇ ਵੱਡੀਆਂ ਆਦਤਾਂ ਉਹਨਾਂ 'ਚ ਛੇਤੀ ਡਿਵੈਲਪ ਹੋ ਰਹੀਆਂ ਨੇ ਬਹੁਤ ਤੇਜ਼ੀ ਨਾਲ। ਬੇਸ਼ੱਕ ਕਿਸੇ ਦੇ ਘਰ ਦਾ ਮਾਹੌਲ ਬਹੁਤ ਚੰਗਾ ਹੋਵੇ, ਧਾਰਮਿਕ ਵਿਚਾਰਾਂ ਵਾਲਾ ਹੋਵੇ, ਘਰ 'ਚ ਕੋਈ ਬੁਰੀ ਐਬ ਨਹੀਂ ਹੈਗੀ, ਲੇਕਿਨ ਜੇ ਉਹਨਾਂ ਦੇ ਘਰ ਵਿੱਚ ਪਸ਼ੂ ਨੂੰ ਲੱਗਾ ਹੋਇਆ ਦੁੱਧ ਬੱਚੇ ਪੀ ਰਹੇ ਨੇ ਤੇ ਸਮਝ ਲੈਣ ਕਿ ਬੱਚਿਆਂ ਦੀ ਕੋਈ ਗਲਤੀ ਨਹੀਂ, ਬੱਚਿਆਂ ਨੂੰ ਅਸੀਂ ਖੁਦ ਹੀ ਵਿਗੜਾ ਰਹੇ ਹਾਂ। ਜੇ ਅਸੀਂ ਉਹ ਸਬਜ਼ੀਆਂ ਨੂੰ ਲਾਇਆ ਹੋਇਆ ਟੀਕਾ ਉਹ ਆਪਣੇ ਬੱਚਿਆਂ ਨੂੰ ਖਵਾ ਰਹੇ ਹਾਂ ਤੇ ਸਮਝ ਲਓ ਕਿ ਅਸੀਂ ਆਪਣੇ ਬੱਚਿਆਂ ਨੂੰ ਖੁਦ ਹੀ ਕੁਰਾਹੇ ਪਾ ਰਹੇ ਹਾਂ। ਬੱਚਿਆਂ ਦੀ ਕੋਈ ਗਲਤੀ ਨਹੀਂ, ਕਿਉਂਕਿ ਹਾਰਮੋਨਸ ਵਿਗੜ ਰਹੇ ਨੇ, ਬੜੀ ਤੇਜ਼ੀ ਨਾਲ ਵਿਗੜ ਰਹੇ ਨੇ। ਇਕੱਲੇ ਹਾਰਮੋਨਸ ਨਹੀਂ ਵਿਗੜਦੇ, ਬੱਚਿਆਂ ਦਾ ਕੱਦ ਛੋਟਾ ਹੋ ਰਿਹਾ ਹੈ, ਬੱਚਿਆਂ ਦੀ ਗਰੋਥ ਨਹੀਂ ਵਧੇਗੀ ਬਹੁਤੀ ਜ਼ਿਆਦਾ। ਜੇ ਆਪਾਂ ਕਹੀਏ ਜਿੱਦਾਂ ਪਿੱਛੇ ਹੁੰਦਾ ਸੀ ਉਵੇਂ ਵਾਲਾ ਕੱਦ ਨਹੀਂ ਬਣ ਰਿਹਾ।
ਧੀਆਂ ਪੁੱਤਰਾਂ ਦੇ ਕੱਦ 4 ਤੋਂ 5 ਫੁੱਟ ਦੇ ਤੱਕ ਹੀ ਰਹਿ ਗਏ। ਕੁਝ ਬੱਚੇ ਮੁੰਡੇ ਜਿਹੜੇ ਨੇ, ਹੋ ਸਕਦਾ ਕੁਝ 5.5 ਫੁੱਟ ਤੱਕ ਹੋਣ, 6 ਫੁੱਟ ਤੇ ਬਹੁਤ ਘੱਟ ਜਾ ਰਹੇ ਨੇ ਲੋਕ। ਉਹ ਜਾ ਰਹੇ ਨੇ ਜਿਹੜੇ ਇਹਨਾਂ ਗੱਲਾਂ ਦਾ ਖਿਆਲ ਰੱਖਦੇ ਨੇ। ਦੂਸਰਾ, ਜਦੋਂ ਇਹ ਟੀਕਿਆਂ ਵਾਲਾ ਦੁੱਧ ਬੱਚੇ ਪੀਣਗੇ, ਜਦੋਂ ਕੁਝ ਸਾਲਾਂ ਬਾਅਦ ਵੱਡੇ ਹੋਣਗੇ ਬੱਚੇ, ਜਦੋਂ ਅਸੀਂ ਉਹਨਾਂ ਦੀ ਸ਼ਾਦੀਆਂ ਕਰਨੀਆਂ ਨੇ, ਫਿਰ ਇਹਨਾਂ ਬੱਚਿਆਂ ਦੇ ਘਰ ਜਿਹੜੀ ਔਲਾਦ ਹੋਏਗੀ, ਉਹਨਾਂ ਦੇ ਦਿਮਾਗ ਨਹੀਂ ਵਿਕਸਿਤ ਹੋਣਗੇ, ਉਹਨਾਂ ਦਾ ਕੋਈ ਨਾ ਕੋਈ ਹਿੱਸਾ ਸਰੀਰ ਦਾ ਉਹ ਡਿਵੈਲਪ ਨਹੀਂ ਹੋਵੇਗਾ, ਮੰਦਬੁੱਧੀ ਬੱਚੇ ਪੈਦਾ ਹੋ ਸਕਦੇ ਨੇ। ਹੁੰਦੇ ਵੀ ਆ ਕਈ ਜਗ੍ਹਾ ਤੇ, ਤੁਸੀਂ ਵੇਖਿਆ ਵੀ ਹੋਵੇਗਾ, ਮਾਂ ਬਾਪ ਬਿਲਕੁਲ ਸਹੀ ਹੁੰਦਾ ਵੇਖਣ ਨੂੰ ਲੱਗਦਾ, ਲੇਕਿਨ ਬੱਚਾ ਮੰਦਬੁੱਧੀ ਪੈਦਾ ਹੋ ਜਾਂਦਾ ਜਾਂ ਉਹਨੂੰ ਕੋਈ ਹੋਰ ਪ੍ਰੋਬਲਮਸ ਆ ਜਾਂਦੀ। ਗਲਤੀ ਸਾਡੇ ਦੁੱਧ ਪੀਣ ਨਾਲ ਹੈ, ਜਿਹੜਾ ਅਸੀਂ ਪਸ਼ੂਆਂ ਨੂੰ ਟੀਕਾ ਲਾਉਂਦੇ ਹਾਂ। ਮੈਂ ਆਪਣੇ ਭੈਣ ਭਰਾਵਾਂ ਨੂੰ, ਹੋਰ ਵੀ ਬਹੁਤ ਸਾਰੀਆਂ ਬੁਰੀਆਂ ਆਦਤਾਂ ਹੁੰਦੀਆਂ ਨੇ, ਅਣਗਿਣਤ ਬੁਰੀਆਂ ਆਦਤਾਂ ਨੇ, ਮੈਂ ਉਹਨਾਂ ਤੇ ਲੰਬੀ ਲਿਸਟ ਕਰਾਂਗਾ ਤੇ ਲੰਬੀ ਬਣ ਜਾਵੇਗੀ ਵੀਡੀਓਜ਼। ਮੈਂ ਆਸ ਕਰਦਾ ਮੇਰੇ ਭੈਣ ਭਰਾ ਕਦੀ ਵੀ ਨਾ ਆਪ ਦੁੱਧ ਪੀਓ, ਟੀਕਾ ਲਾ ਕੇ ਬੱਚਿਆਂ ਨੂੰ ਨਾ ਪਿਆਓ, ਨਾ ਹੀ ਕਦੀ ਵੇਚੋ। ਥੋੜ੍ਹਾ ਦੁੱਧ ਪੀ ਲਓ, ਆਪਾਂ ਕੀ ਕਰਨੇ। ਇਹ ਸਾਰੇ ਲੋਕ ਸਾਡੇ ਹੀ ਭੈਣ ਭਰਾ ਨੇ। ਜੇ ਮੈਂ ਟੀਕਾ ਲਾ ਕੇ, ਮੰਨ ਲਓ ਮੇਰੇ ਕੋਲ ਕੋਈ ਪਸ਼ੂ ਆ, ਮੈਂ ਉਹਨੂੰ ਟੀਕਾ ਲਾ ਕੇ ਦੁੱਧ ਚੋ ਲਿਆ, ਉਹਨੂੰ ਵੇਚ ਦਿੱਤਾ, ਇਹਦਾ ਪਾਪ ਮੈਨੂੰ ਹੀ ਲੱਗੂਗਾ। ਮੈਨੂੰ ਪਾਪ ਤਾਂ ਫਿਰ ਸਜ਼ਾ ਤਾਂ ਮੈਨੂੰ ਹੋਏਗੀ, ਕਿਉਂਕਿ ਮੈਂ ਕਿਸੇ ਦੇ ਧੀਆਂ ਪੁੱਤ ਨੂੰ ਕੁਰਾਹੇ ਪਾ ਰਿਹਾ। ਆਓ ਰਲ ਮਿਲ ਕੇ ਆਪਾਂ ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ, ਕਿਉਂਕਿ ਆਪਾਂ ਸਾਰੇ ਪਰਿਵਾਰ ਆ, ਆਪਣਾ ਸਾਰਾ ਇੱਕ ਪਰਿਵਾਰ ਆ, ਆਪਾਂ ਨੂੰ ਦੂਜਿਆਂ ਪ੍ਰਤੀ ਉਵੇਂ ਹੀ ਸੋਚਣਾ ਚਾਹੀਦਾ ਜਿਵੇਂ ਅਸੀਂ ਆਪਣੇ ਪ੍ਰਤੀ ਸੋਚਦੇ ਹਾਂ। ਤੇ ਤੁਹਾਡੇ ਵਰਗੇ ਚੰਗੇ ਸੱਜਣ ਸੋਚਦੇ ਵੀ ਨੇ, ਜਿਹਦੇ ਕਰਕੇ ਸਮਾਜ ਬਚਿਆ। ਮੈਂ ਤੁਹਾਡੇ ਵਰਗੇ ਚੰਗਿਆਂ ਲੋਕਾਂ ਨੂੰ ਆਪਣੇ ਦਿਲੋਂ ਜਾਂ ਮੰਨ ਲਓ ਕਿ ਆਪਣੀ ਭਾਵਨਾ ਤੋਂ ਸਲਾਮ ਕਰਦਾ ਕਿ ਤੁਹਾਡੇ ਵਰਗਿਆਂ ਚੰਗਿਆਂ ਲੋਕਾਂ ਕਰਕੇ ਸਮਾਜ 'ਚ ਚੰਗੀਆਂ ਗੱਲਾਂ ਫੈਲ ਰਹੀਆਂ ਨੇ। ਇਸੇ ਕਰਕੇ ਆਪਾਂ ਇਹ ਚੈਨਲ ਬਣਾਇਆ ਜਿਹਦਾ ਨਾਂ ਰੱਖਿਆ principal Bachittar Singh Tarsikka. ਇਹਦੇ 'ਚ ਕੋਈ ਵਹਿਮ ਭਰਮ ਵਾਲੀ ਵੀਡੀਓ ਨਹੀਂ, ਕੋਈ ਅਸ਼ਲੀਲ ਸ਼ਬਦ ਨਹੀਂ, ਕੋਈ ਇੱਦਾਂ ਦਾ ਕੋਈ ਇੱਕ ਵੀ ਸ਼ਬਦ ਨਹੀਂ ਹੈਗਾ ਜਿਹਦੇ ਨਾਲ ਕਿਸੇ ਨੂੰ ਸ਼ਰਮਿੰਦਾ ਹੋਣਾ ਪਵੇ ਕਿ ਇਹਦੇ ਵਿੱਚ ਆਹ ਗੱਲ ਨਹੀਂ ਸੀ ਹੋਣੀ ਚਾਹੀਦੀ। ਬਹੁਤ ਸਾਰੇ ਮਾਪਿਆਂ ਦੇ ਫੋਨਸ ਆਉਂਦੀਆਂ ਨੇ, ਕਾਲਸ ਆਉਂਦੀਆਂ ਨੇ ਕਿ ਅਸੀਂ ਆਪਣੀਆਂ ਧੀਆਂ ਨੂੰ, ਖਾਸ ਕਰਕੇ ਨਿੱਕਿਆਂ ਬੱਚਿਆਂ ਨੂੰ ਤੁਹਾਡਾ ਚੈਨਲ ਸਪੈਸ਼ਲ ਵਿਖਾਉਂਦੇ ਹਾਂ ਕਿ ਪੁੱਤਰੋ ਵੇਖੋ, ਤੁਹਾਡੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਗੱਲਾਂ ਨੇ, ਸਾਡੀ ਜ਼ਿੰਦਗੀ ਨਾਲ ਜੁੜੀਆਂ ਹੋਈਆਂ ਗੱਲਾਂ ਨੇ। ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਮੈਂ ਆਸ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਕੇ ਉਹਨਾਂ ਨੂੰ ਸੁਚੇਤ ਕਰੋਗੇ ਤਾਂ ਕਿ ਉਹਨਾਂ ਦੀਆਂ ਜ਼ਿੰਦਗੀਆਂ ਬਚ ਸਕਣ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।